ਆਪਣੇ ਦੇਸ਼ ਦੇ ਕਾਨੂੰਨ ਦੇਖ ਲਓ। ਹਿਮਾਚਲ ਵਿੱਚ ਜੇ ਆਪਣੇ ਕਿਸਾਨ, ਇੱਕ ਬਾਜੀ, ਬਸ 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 ਬਸ। ਜੇ ਅਸੀਂ ਹਿਮਾਚਲ ਵਿੱਚ ਆਪਣੇ ਪੰਜਾਬ ਦੇ ਲੋਕ ਉੱਥੇ ਜ਼ਮੀਨ ਲੈਣਾ ਚਾਹਣ, ਨਹੀਂ ਲੈ ਸਕਦੇ। ਜੇ ਉੱਤਰਾਖੰਡ ਵਿੱਚ ਪੰਜਾਬ ਦੇ ਲੋਕ ਜ਼ਮੀਨ ਲੈਣਾ ਚਾਹਣ, ਨਹੀਂ ਲੈ ਸਕਦੇ। ਰਾਜਸਥਾਨ ਵਿੱਚ ਤੁਸੀਂ ਪੰਜਾਬ ਦੇ ਲੋਕ ਜੇ ਜ਼ਮੀਨ ਲੈਣਾ ਚਾਹਣ, ਤੁਸੀਂ ਨਹੀਂ ਲੈ ਸਕਦੇ ਖੇਤੀ ਵਾਸਤੇ। ਮੈਂ ਅੱਜ ਕਹਿੰਦਾ, ਪੰਜਾਬ ਦੀ ਸਰਕਾਰ ਬਣਾਓ ਆਪਣੀ, ਪੰਜਾਬ ਵਿੱਚ ਵੀ ਖੇਤੀ ਦੀ ਜ਼ਮੀਨ ਕੱਲੀ ਪੰਜਾਬੀ ਲੈਣਗੇ, ਬਾਹਰ ਨੂੰ ਨਹੀਂ ਅਸੀਂ ਲੈਣ ਦੇਵਾਂਗੇ। ਕਾਨ ਜਾਂ ਜਾਂ ਸਾਡੇ ਵਾਸਤੇ ਦੂਜੇ ਸੂਬੇ ਖੋਲਣ।
ਜਿੰਦਾਬਾਦ।
ਐ ਨਹੀਂ ਹੈ ਆਪਣੇ ਸੂਬੇ ਤੁਸੀਂ ਵੜਨ ਨਾ ਦਿਓ ਤੇ ਸਾਡੇ ਸੂਬੇ 'ਚ ਤੁਸੀਂ ਆ ਕੇ ਇੱਥੇ ਕਬਜ਼ਾ ਕਰੋ। ਦੇਖੋ, ਆ ਗੱਲਾਂ ਕੱਲੀਆਂ ਖੇਤਰੀ ਪਾਰਟੀ ਕਹਿ ਸਕਦੀ ਹੈ, ਆ ਲੜਾਈ ਕੱਲੀ ਖੇਤਰੀ ਪਾਰਟੀ ਕਰ ਸਕਦੀ ਹੈ। ਤੁਹਾਡਾ ਪਾਣੀ ਜਿਹੜੀ ਆਪਣੀ ਜਾਨ ਹੈ, ਪਾਣੀ ਦੇਣ ਵਾਲਾ, ਕੱਢਣ ਵਾਲਾ ਪੰਜਾਬ ਚੋਂ ਬਾਹਰ ਕਾਂਗਰਸ ਪਾਰਟੀ ਰਹੀ ਹੈ। ਐਸਵਾਈਐਲ ਨਹਿਰ ਦੇਣ ਵਾਲਾ ਕਾਂਗਰਸ ਪਾਰਟੀ ਸੀ। ਅੱਜ ਰਾਜਸਥਾਨ ਕਨਾਲ, ਰਾਜਸਥਾਨ ਨੂੰ ਪਾਣੀ ਦੇਣ ਵਾਲੀ ਕਾਂਗਰਸ ਪਾਰਟੀ ਸੀ। ਪੰਜਾਬ ਦਾ ਜਿੰਨੇ ਵੀ ਗੁਨਾਹ ਹੋਏ ਹੈ, ਕਾਂਗਰਸ ਪਾਰਟੀ ਨੇ ਕੀਤੇ ਹੈ ਤੇ ਉਹਨਾਂ ਗੁਨਾਹ ਨੂੰ ਰੋਕਣ ਦੀ ਕੋਸ਼ਿਸ਼ ਜੇ ਕੀਤੀ ਤੇ ਕੱਲੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ।